ਜਦ ਕੋਈ ਇਨਸਾਨ ਤੁਹਾਨੂੰ ਗੁੱਸੇ ਵਿੱਚ ਬੋਲੇ ਜਾਂ ਤੁਹਾਡੀ ਬੇਇੱਜ਼ਤੀ ਕਰਨ ਦੀ ਕੋਸ਼ਿਸ਼ ਕਰੇ ਜਾਂ ਫਿਰ ਕੋਈ ਹਰਕਤ ਕਰੇ ਜੋ ਤੁਹਾਨੂੰ ਪਸੰਦ ਨਹੀਂ, ਉਸ ਵਕਤ ਤੁਹਾਡਾ ਮਨ ਇਹ ਕਹੇਗਾ ਕਿ ਤੁਸੀਂ ਮੂੰਹ ਤੋੜ ਜਵਾਬ ਦੇਵੋ, ਲੇਕਿਨ ਇਸ ਤਰ੍ਹਾਂ ਕਰਨ ਨਾਲ ਨਾ ਹੀ ਉਹ ਇਨਸਾਨ ਆਪਣੀ ਹਰਕਤ ਵੱਲ ਵੇਖੇਗਾ ਔਰ ਸ਼ਾਇਦ ਤੁਸੀਂ ਵੀ ਬਾਅਦ ਵਿੱਚ ਪਛਤਾਵੋ ਕਿ ਕੁਝ ਜ਼ਿਆਦਾ ਹੀ ਬੋਲ ਗਏ। ਇੱਦਾਂ ਦੇ ਸਮੇਂ ਵਿੱਚ ਅਗਰ ਤੁਸੀਂ ਇੱਕ ਸੁਲਝੇ ਹੋਏ ਇਨਸਾਨ ਦੀ ਤਰ੍ਹਾਂ ਪੇਸ਼ ਆਉਣਾ ਚਾਹੁੰਦੇ ਹੋ, ਫਿਰ ਤੁਸੀਂ ਇਹ ਤਰੀਕਾ ਅਪਣਾ ਕੇ ਦੇਖੋ। ਚਿਹਰੇ ਤੇ ਕੋਈ ਵੀ ਸ਼ਿਕਾਇਤ ਔਰ ਸ਼ਿਕਵੇ ਬਿਨਾਂ, ਕੋਈ ਵੀ ਗੁੱਸੇ ਦੀ ਝਲਕ ਬਿਨਾਂ ਉਸ ਇਨਸਾਨ ਦੀਆਂ ਅੱਖਾਂ ਵਿੱਚ ਅੱਖਾਂ ਪਾ ਕੇ ਦੇਖੋ ਔਰ ਦੇਖੋ ਕਿਸ ਤਰ੍ਹਾਂ ਉਸਨੂੰ ਤੁਸੀਂ ਹੌਲੀ-ਹੌਲੀ ਅਹਿਸਾਸ ਕਰਵਾ ਰਹੇ ਹੋ ਕਿ ਤੁਹਾਨੂੰ ਪੂਰੀ ਸਮਝ ਹੈ ਕਿ ਉਹ ਇਨਸਾਨ ਹਾਲਾਤ ਨੂੰ ਆਪਣੇ ਗੁੱਸੇ ਨਾਲ ਕਾਬੂ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ, ਔਰ ਉਸਨੂੰ ਇਹ ਵੀ ਮਹਿਸੂਸ ਹੋਣਾ ਸ਼ੁਰੂ ਹੋਏਗਾ ਕਿ ਤੁਹਾਨੂੰ ਉਸਦੀ ਹਰਕਤ ਤੇ ਇਤਰਾਜ਼ ਹੈ। ਜੋ ਇਨਸਾਨ ਗਲਤ ਤਰੀਕੇ ਇਸਤੇਮਾਲ ਕਰਦੇ ਨੇ, ਤੁਹਾਡਾ ਸ਼ਾਂਤ ਔਰ ਦ੍ਰਿੜ ਸੁਭਾਅ ਦੇਖ ਕੇ ਉਹਨਾਂ ਦੇ ਅੰਦਰ ਘਬਰਾਹਟ ਮਹਿਸੂਸ ਹੋਣੀ ਸ਼ੁਰੂ ਹੋਏਗੀ। ਉਹਨਾਂ ਦੀ ਤੁਹਾਡੀ ਅੱਖ ਵਿੱਚ ਅੱਖ ਪਾ ਕੇ ਦੇਖਣ ਦੀ ਹਿੰਮਤ ਘਟਦੀ ਜਾਏਗੀ। ਜਿੱਥੇ ਉਹਨਾਂ ਨੇ ਇਹ ਸੋਚਿਆ ਸੀ ਗੁੱਸੇ ਦੀ ਤਕਰਾਰ ਹੋਏਗੀ, ਤੁਸੀਂ ਉਹਨਾਂ ਦੀ ਸੋਚ ਤੋਂ ਉਲਟ ਵਿਵਹਾਰ ਉਹਨਾਂ ਨੂੰ ਦਿੱਤਾ। ਕਾਫੀ ਮੌਕਿਆਂ ਤੇ ਤੁਹਾਡਾ ਇਹ ਰੂਪ ਵੇਖ ਕੇ ਹੀ ਆਪਣੀ ਬੋਲੀ ਜਾਂ ਆਪਣੀ ਹਰਕਤ ਬਦਲ ਦੇਣਗੇ। ਤੁਸੀਂ ਉਸ ਇਨਸਾਨ ਨੂੰ ਇਹ ਅਹਿਸਾਸ ਕਰਵਾ ਰਹੇ ਹੋ ਕਿ ਤੁਹਾਨੂੰ ਪੂਰੀ ਸਮਝ ਹੈ ਕਿ ਉਹ ਇਨਸਾਨ ਕੀ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ, ਔਰ ਤੁਸੀਂ ਉਸਦੇ ਗੁੱਸੇ ਦੀ ਲਪੇਟ ਵਿੱਚ ਆਉਣ ਦੀ ਬਜਾਏ ਪੂਰੀ ਹੋਸ਼ ਔਰ ਆਵਾਜ਼ ਵਿੱਚ ਰਹਿਣ ਦੀ ਕਾਬਲੀਅਤ ਰੱਖਦੇ ਹੋ। ਇਸ ਦੇ ਵਿੱਚ ਉਸ ਇਨਸਾਨ ਨੂੰ ਆਪਣੇ ਅੰਦਰ ਸ਼ਰਮ ਮਹਿਸੂਸ ਹੋਏਗੀ। ਤੁਸੀਂ ਉਸ ਵਾਸਤੇ ਸ਼ੀਸ਼ਾ ਬਣ ਕੇ ਜਵਾਬ ਦਿੱਤਾ, ਜਿਸ ਦੇ ਵਿੱਚ ਉਹਨਾਂ ਨੂੰ ਸਿਰਫ ਆਪਣੀ ਹਰਕਤ ਨਜ਼ਰ ਆਈ।